ਹੈਲੋ ਜੀ, Gurvinder family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਮੈਂ ਉਮੀਦ ਕਰਦੀ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ ਫਰੈਂਡਸ, ਅੱਜ ਆਪਾਂ full ਕੁੜਤੀ ਦੀ ਕਟਿੰਗ ਕਰਾਂਗੇ ਤੇ ਕੁੜਤੀ ਵੀ ਤੁਹਾਨੂੰ ਦੱਸਾਂਗੇ ਜੀ ਤੀਰਾ ਆਪਾਂ ਕਿਸ ਤਰੀਕੇ ਨਾਲ ਜੋੜਨਾ ਹੈਗਾ, ਬਾਜੂ ਆਪਾਂ ਸਹੀ ਤਰੀਕੇ ਨਾਲ ਕਿਵੇਂ ਜੋੜਨੀ ਹੈ ਜੀ, ਪਲੇਟਸ ਆਪਾਂ ਕਿਵੇਂ ਪਾਉਣੀ ਹੈ, ਪੱਲਾ ਕਿਵੇਂ ਲੇੜਨਾ ਹੈ ਜੀ ਆਪਣਾ। ਤੇ ਅੱਜ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ ਜੀ full ਕੁੜਤੀ ਦੀ ਸਟਿਚਿੰਗ ਦੀ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ, ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਜੀ ਆਪਾਂ ਗਲਾ ਕੱਪੜੇ ਤੇ ਅਟੈਚ ਕਰਾਂਗੇ ਜੀ, ਤੇ ਆਪਾਂ ਪ੍ਰੈਸ ਨਾਲ ਗਲਾ ਨਹੀਂ ਅਟੈਚ ਕਰਦੇ ਜੀ, ਆਪਾਂ ਸਿੰਪਲ ਮਸ਼ੀਨ ਨਾਲ ਗਲਾ ਅਟੈਚ ਕਰਾਂਗੇ ਇਸ ਤਰੀਕੇ ਨਾਲ। ਗਲਾ ਆਪਾਂ ਕੱਪੜੇ ਤੇ ਅਟੈਚ ਕਰ ਲਿਆ। ਇਸ ਤੋਂ ਬਾਅਦ ਆਪਾਂ ਕੱਪੜੇ ਨੂੰ ਉੱਪਰ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ। ਇਸ ਤੋਂ ਬਾਅਦ ਆਪਾਂ ਗਲੇ ਦਾ ਸੈਂਟਰ ਕਰ ਲੈਣਾ। ਤੇ ਕੁੜਤੀ ਦਾ ਜੀ ਫਰੰਟ ਵਾਲਾ ਪਾਸਾ ਲਵਾਂਗੇ ਆਪਾਂ। ਕੁੜਤੀ ਦਾ ਕੁੜਤੀ ਦਾ ਵੀ ਆਪਾਂ ਸੈਂਟਰ ਕਰ ਲੈਣਾ। ਕੁੜਤੀ ਦੇ ਸਿੱਧੇ ਵਾਲੇ ਪਾਸੇ ਆਪਾਂ ਗਲਾ ਰੱਖਾਂਗੇ ਇਸ ਤਰੀਕੇ ਨਾਲ, ਕੱਟ ਨਾਲ ਕੱਟ ਮਿਲਾ ਦਾਂਗੇ ਤੇ ਬੁਕਰਮ ਦੇ ਨਾਲ ਨਾਲ ਸੀਨ ਲਾ ਦਾਂਗੇ। ਗਲਾ ਆਪਣਾ ਅਟੈਚ ਹੋ ਗਿਆ। ਇਸ ਤੋਂ ਬਾਅਦ ਆਪਾਂ ਗਲੇ ਦੇ ਸੈਂਟਰ 'ਚੋਂ ਕੱਪੜਾ ਕਟਿੰਗ ਕਰ ਦਾਂਗੇ। ਅੱਧਾ ਦੇ ਇੰਚ ਕੱਪੜਾ ਸਿਲਾਈ ਦੇ ਨਾਲ ਰੱਖਾਂਗੇ ਤੇ ਨਾਲ ਛੋਟੇ ਛੋਟੇ ਕੱਟ ਲਾ ਦਾਂਗੇ ਸਾਰੇ ਗਲੇ 'ਚ। ਕੱਟ ਆਪਣਾ ਸਿਲਾਈ ਦੇ ਉੱਪਰ ਨਹੀਂ ਹੋਣਾ ਚਾਹੀਦਾ, ਨਾਲ ਨਾਲ ਕੱਟ ਹੋਣੇ ਚਾਹੀਦੇ ਆ। ਲਓ ਜੀ, ਕੱਟ ਲੱਗ ਗਿਆ ਆਪਣੇ। ਇਸ ਤੋਂ ਬਾਅਦ ਆਪਾਂ ਗਲੇ ਨੂੰ ਪੁੱਠੇ ਵਾਲੇ ਪਾਸੇ ਇਸ ਤਰੀਕੇ ਨਾਲ ਫੋਲਡਿੰਗ ਕਰਕੇ ਤੇ ਇੱਥੇ ਆਪਾਂ ਵੱਡੇ ਬੱਖੇ ਨਾਲ ਇੱਕ ਸਿਲਾਈ ਲਾ ਦਾਂਗੇ ਜੀ। ਲਓ ਜੀ, ਗਲਾ ਆਪਣਾ ਫੋਲਡਿੰਗ ਹੋ ਗਿਆ, ਗਲਾ ਸਾਰਾ ਬਣ ਗਿਆ। ਇਸ ਤੋਂ ਬਾਅਦ ਆਪਾਂ ਸੂਟ ਦੀਆਂ ਪਲੇਟਾਂ ਪਾਵਾਂਗੇ ਜੀ। ਸਭ ਤੋਂ ਪਹਿਲਾਂ ਮੈਂ ਮੋਢੇ ਲਈ ਪਲੇਟ ਪਾਉਂਗੀ। ਇਸ ਤਰੀਕੇ ਨਾਲ ਤੁਸੀਂ ਇੱਥੋਂ ਫੜ ਲੈਣਾ ਇਸ ਤਰੀਕੇ ਨਾਲ ਤੇ ਇਹਨੂੰ ਬਿਲਕੁਲ ਐ ਸਿੱਧਾ ਕਰ ਲੈਣਾ। ਇਹ 'ਚ ਕੋਈ ਵਾਲ ਨਹੀਂ ਹੋਣਾ ਚਾਹੀਦਾ ਕੱਪੜੇ ਦੇ ਵਿੱਚ, ਬਿਲਕੁਲ ਇਸ ਤਰੀਕੇ ਨਾਲ ਸਿੱਧੀ ਹੋਣੀ ਚਾਹੀਦੀ ਆ। ਤੇ ਜਿਹੜੀ ਆਪਾਂ ਅੱਗੋਂ ਤੋਂ ਪਲੇਟ ਜੀ ਬਰੀਕ ਰੱਖਾਂਗੇ ਤੇ ਇਸ ਤੋਂ ਬਾਅਦ ਐਂਡ ਤੇ ਆਪਾਂ ਅੱਧੇ ਇੰਚ ਦੀ ਪਲੇਟ ਲੈ ਜਾਵਾਂਗੇ ਜੀ ਚੌੜੀ, ਤੇ ਖਾਲੀ ਮਸ਼ੀਨ ਚਲਾਵਾਂਗੇ ਜੀ ਆਪਾਂ ਇਸ ਤਰੀਕੇ ਨਾਲ।
ਤੇ ਹੁਣ ਆਪਾਂ ਪਲੇਟ ਪਾਵਾਂਗੇ। ਸੈਂਟਰ ਤੋਂ ਬਿਲਕੁਲ ਅੱਗੇ ਤੋਂ ਬਿਲਕੁਲ ਆਪਾਂ ਬਰੀਕ ਸਿਲਾਈ ਰੱਖਾਂਗੇ ਜੀ, ਤੇ ਇਸ ਨਿਸ਼ਾਨ ਤੇ ਆਉਂਦੇ ਤੀਕ ਆਪਾਂ ਅੱਧੇ ਇੰਚ ਦੀ ਸਿਲਾਈ ਕਰ ਦੇਣੀ ਆ। ਦੇਖੋ ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਦੂਸਰੇ ਪਾਸੇ ਵਾਲੀ ਮੋਢੇ ਦੀ ਪਲੇਟ ਪਾਵਾਂਗੇ, ਇਹ ਵੀ ਇਸ ਤਰੀਕੇ ਨਾਲ ਹੀ ਪਾਵਾਂਗੇ ਆਪਾਂ। ਇਸ ਤੋਂ ਬਾਅਦ ਆਪਾਂ ਕਮਰ ਵਾਲੀ ਪਲੇਟ ਪਾਵਾਂਗੇ, ਇਹ ਵੀ ਆਪਾਂ ਬਿਲਕੁਲ ਇਸ ਤਰੀਕੇ ਨਾਲ ਸਿੱਧਾ ਕੱਪੜਾ ਕਰ ਲੈਣਾ। ਕੱਪੜੇ ਵਿੱਚ ਕੱਪੜੇ ਵਿੱਚ ਕੋਈ ਵੀ ਵਾਲ ਨਹੀਂ ਹੋਣਾ ਚਾਹੀਦਾ ਤੁਹਾਡੇ। ਇਹ ਵੀ ਅੱਗੋਂ ਤੋਂ ਬਰੀਕ ਕਰਾਂਗੇ ਤੇ ਇੱਥੋਂ ਤੱਕ ਥੋੜੀ ਜਿਹੀ ਆਪਾਂ ਚੌੜੀ ਕਰ ਦਿਆਂਗੇ ਜੀ। ਤੁਹਾਡੀ ਸਿਲਾਈ ਇਸ ਤਰੀਕੇ ਨਾਲ ਹੋਣੀ ਚਾਹੀਦੀ ਆ। ਇਸ ਤੋਂ ਬਾਅਦ ਦੂਸਰੀ ਸਾਈਡ ਪਲੇਟ ਪਾਵਾਂਗੇ ਆਪਾਂ। ਲਓ ਜੀ, ਆਪਣੀ ਦੋਨੇ ਸਾਈਡ ਕਮਰ ਵਾਲੀ ਤੇ ਮੋਢੇ ਵਾਲੀ ਪਲੇਟ ਪੈ ਗਈ। ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਸਿੱਧੀ ਪਲੇਟ। ਸਿੱਧੀ ਪਲੇਟ ਆਪਾਂ ਕਿਵੇਂ ਪਾਉਣੀ ਹੈ ਜੀ? ਇਸ ਤਰੀਕੇ ਨਾਲ ਕੱਪੜਾ ਰੱਖਾਂਗੇ ਆਪਾਂ ਤੇ ਇਸ ਤਰੀਕੇ ਨਾਲ ਇੱਥੋਂ ਕੱਪੜਾ ਇਸ ਤਰੀਕੇ ਨਾਲ ਚੱਕਾਂਗੇ ਜੀ ਆਪਾਂ, ਇਸ ਤਰ੍ਹਾਂ। ਇਸ ਤੋਂ ਬਾਅਦ ਮੈਂ ਡੇਢ ਇੰਚ ਚੌੜੀ ਇੱਕ ਪੱਟੀ ਲਈ ਆ ਤੇ ਲੰਬਾਈ ਉਹਦੀ ਸੱਤ ਇੰਚ ਰੱਖੀ ਹੈ ਜੀ। ਤੁਸੀਂ ਇਹਨੂੰ ਸਾਢੇ ਸੱਤ ਵੀ ਰੱਖ ਸਕਦੇ ਹੋ ਤੇ ਸਾਢੇ ਛੇ ਵੀ ਰੱਖ ਸਕਦੇ ਹੋ ਜੀ। ਇਸ ਤੋਂ ਬਾਅਦ ਮੈਂ ਇਸ ਤਰੀਕੇ ਨਾਲ ਪਲੇਟ ਦੇ ਨੀਚੇ ਕੱਪੜਾ ਰੱਖੂੰਗੀ ਜੀ, ਇਸ ਤਰ੍ਹਾਂ। ਅੱਧਾ ਕੱਪੜਾ ਤਾਂ ਜੀ ਆਪਣੀ ਪਲੇਟ ਦੇ ਥੱਲੇ ਆ ਜਾਊਗਾ, ਅੱਧਾ ਕੱਪੜਾ ਆਪਾਂ ਪਲੇਟ ਦੇ ਉੱਪਰ ਫੋਲਡਿੰਗ ਕਰ ਦੇਣਾ ਇਸ ਤਰੀਕੇ ਨਾਲ, ਇਸ ਤਰ੍ਹਾਂ। ਅੱਗੇ ਤੋਂ ਪਲੇਟ ਬਿਲਕੁਲ ਬਰੀਕ ਹੋਊਗੀ, ਸੈਂਟਰ 'ਚੋਂ ਅੱਧਾ ਇੰਚ ਚੌੜੀ ਪਲੇਟ ਹੋਊਗੀ ਜੀ ਤੇ ਐਂਡ ਤੇ ਆ ਕੇ ਵੀ ਪਲੇਟ ਆਪਣੀ ਬਰੀਕ ਹੋਊਗੀ। ਇਸ ਤਰੀਕੇ ਨਾਲ ਪਲੇਟ ਬਣ ਜੂਗੀ ਆਪਣੀ। ਇਸ ਤੋਂ ਬਾਅਦ ਆਪਾਂ ਦੂਸਰੀ ਪਲੇਟ ਪਾਵਾਂਗੇ ਇਸ ਤਰ੍ਹਾਂ ਹੀ।
ਸੈਂਟਰ 'ਚੋਂ ਪਲੇਟ ਤੁਸੀਂ ਮੋਟੀ ਪਤਲੀ ਕਰ ਸਕਦੇ ਆ। ਜੇ ਹੈਵੀ ਸੂਟ ਜ਼ਿਆਦਾ ਕਰ ਰਹੇ ਆ, ਤੁਸੀਂ ਅੱਧਾ ਇੰਚ ਦੀ ਪਲੇਟ ਪਾ ਸਕਦੇ ਆ। ਜੇ ਤੁਸੀਂ ਨਾਰਮਲ ਸੂਟ ਸਟਿਚ ਕਰ ਰਹੇ ਆ, ਤੁਸੀਂ ਇੱਥੋਂ ਪੈਰ ਪੈਰ ਦੇ ਸੀਨ ਵੀ ਲਾ ਸਕਦੇ ਆ ਜੀ। ਦੇਖੋ, ਫਰੰਟ ਵਾਲਾ ਪਾਸਾ ਆਪਣਾ ਕੰਪਲੀਟ ਹੋ ਗਿਆ, ਗਲਾ ਜੜਿਆ ਗਿਆ ਜੀ, ਪਲੇਟਾਂ ਆਪਣੀਆਂ ਪੈ ਗਈਆਂ ਸਾਰੀਆਂ। ਇਸ ਤੋਂ ਬਾਅਦ ਆਪਾਂ ਬੈਕ ਪੱਲਾ ਲਵਾਂਗੇ। ਸਭ ਤੋਂ ਪਹਿਲਾਂ ਬੈਕ ਪੱਲੇ ਦੀ ਆਪਾਂ ਪਲੇਟ ਪਾਵਾਂਗੇ। ਇਸ ਤਰੀਕੇ ਨਾਲ ਚੱਕਾਂਗੇ ਕੱਪੜਾ ਇਸ ਤਰ੍ਹਾਂ। ਵੇਖੋ, ਬੈਕ ਪੱਲੇ ਦੀ ਪਲੇਟਾਂ ਪੈ ਗਈਆਂ। ਇਸ ਤੋਂ ਬਾਅਦ ਆਪਾਂ ਬੈਕ ਜਿਹੜਾ ਗਲਾ ਕਟਿੰਗ ਕੀਤਾ ਸੀ, ਉਸ ਤੇ ਆਪਾਂ ਰੇਵ ਟਾਕੀ ਲਾਵਾਂਗੇ। ਉਹ ਕਿਵੇਂ ਲਾਉਣੀ ਹੈ ਜੀ? ਰੇਵ ਟਾਕੀ ਆਪਾਂ ਕੱਪੜਾ ਹੈਗਾ ਇਸ ਤਰ੍ਹਾਂ, ਤੇ ਆਪਾਂ ਨੂੰ ਇੱਧਰਲੇ ਖੂੰਜੇ ਤੋਂ ਕੱਪੜਾ ਫੜਾਂਗੇ ਇਸ ਤਰੀਕੇ ਨਾਲ ਜੀ, ਤੇ ਇੱਧਰੋਂ ਆਪਾਂ ਇੱਧਰਲੇ ਖੂੰਜੇ ਫੜਾਂਗੇ ਇਸ ਤਰੀਕੇ ਨਾਲ, ਰੇਵ ਕੱਪੜਾ ਹੋ ਜਾਊਗਾ। ਇਸ ਤਰ੍ਹਾਂ ਆਪਾਂ ਰੇਵ ਕਰ ਲੈਣਾ ਇਸ ਤਰੀਕੇ ਨਾਲ ਕੱਪੜਾ, ਤੇ ਵਿਚਾਲੋ ਆਪਾਂ ਕਟਿੰਗ ਕਰ ਦੇਣਾ ਜੀ। ਜੇ ਕੱਪੜਾ ਸਹੀ ਤਰੀਕੇ ਨਾਲ ਆਪਣਾ ਬਿਲਕੁਲ ਰੇਵ ਹੋਊਗਾ ਤਾਂ ਹੀ ਬੈਕ ਗਲੇ ਦੀ ਫਿਨਿਸ਼ਿੰਗ ਆਊਗੀ ਆਪਣੀ। ਤੇ ਇਹ ਵਾਲਾ ਕੱਪੜਾ ਮੈਂ ਦੋ ਇੰਚ ਚੌੜਾ ਕਟਿੰਗ ਕਰੂੰਗੀ। ਬੈਕ ਗਲਾ ਆਪਣਾ ਸੱਤ ਇੰਚ ਹੈਗਾ ਤੇ ਆਪਣੀ ਰੇਬ ਟਾਕੀ ਘੱਟ ਹੈ, ਤੇ ਆਪਾਂ ਇਹ 'ਚ ਜੋੜ ਲਾਵਾਂਗੇ ਜੀ। ਇੱਕ ਰੇਬ ਕੱਪੜਾ ਹੋਰ ਲਾਵਾਂਗੇ ਆਪਾਂ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਆਪਾਂ ਜੋੜ ਲਾਵਾਂਗੇ। ਦੇਖੋ, ਇਸ ਤਰ੍ਹਾਂ। ਇਹ ਸਿੱਧਾ ਜੋੜ ਨਹੀਂ ਲਾਉਣਾ, ਰੇਬ ਹੀ ਜੋੜ ਲਾਉਣਾ ਇਸ ਤਰੀਕੇ ਨਾਲ। ਰੱਖਾਂਗੇ ਆਪਾਂ ਉੱਪਰ। ਆ ਬੈਕ ਪੱਲਾ ਹੋ ਗਿਆ ਜੀ ਆਪਣਾ ਗਲਾ, ਤੇ ਉੱਪਰ ਇਸ ਤਰੀਕੇ ਨਾਲ ਰੇਬ ਟਾਕੀ ਰੱਖਾਂਗੇ। ਜਿਹੜਾ ਉੱਪਰਲਾ ਰੇਵ ਕੱਪੜਾ ਹੈ ਜੀ ਆਪਾਂ ਇਹ ਇਹ ਖਿੱਚ ਖਿੱਚ ਕੇ ਨਹੀਂ ਲਾਉਣਾ ਇਸ ਤਰੀਕੇ ਨਾਲ, ਸਿਰਫ ਨਾਰਮਲ ਤਰੀਕੇ ਨਾਲ ਰੱਖ ਕੇ ਲਾਉਣਾ ਹੈਗਾ। ਤੇ ਜੇ ਆਪਾਂ ਖਿੱਚ ਕੇ ਲਾਵਾਂਗੇ ਤਾਂ ਆਪਣੇ ਗਲੇ ਦੇ ਵਿੱਚ ਤਰਪਾਈ ਤੋਂ ਬਾਅਦ ਵਲ ਪੈ ਜਾਣਗੇ, ਇਸ ਲਈ ਇਹ ਕੱਪੜਾ ਆਪਣਾ ਇਸ ਤਰੀਕੇ ਨਾਲ ਨਾਰਮਲ ਰੱਖਣਾ ਜੀ। ਲਓ ਜੀ, ਇੱਕ ਸਿਲਾਈ ਲੱਗ ਗਈ ਆਪਣੀ। ਇਸ ਤੋਂ ਬਾਅਦ ਕੀ ਕਰਨਾ ਆਪਾਂ? ਸਿਲਾਈ ਦੇ ਨਾਲ ਨਾਲ ਕੱਟ ਲਾ ਦੇਣੀ ਹੈ। ਸਿਲਾਈ ਦੇ ਉੱਪਰ ਕੱਟ ਨਹੀਂ ਲਾਉਣਾ, ਨਾਲ ਨਾਲ ਕੱਟ ਲਾਉਣਾ ਹੈਗਾ ਇਸ ਤਰੀਕੇ ਨਾਲ।
ਤੋਂ ਬਾਅਦ ਕੀ ਕਰਨਾ, ਆਪਾਂ ਜਿਹੜਾ ਥੱਲੇ ਵਾਲਾ ਕੱਪੜਾ ਆਹ ਸਿਲਾਈ ਵਾਲਾ, ਇਹਨੂੰ ਆਪਾਂ ਰੇਬ ਟਾਕੀ ਦੇ ਥੱਲੇ ਕਰ ਦੇਣਾ। ਇਸ ਤਰ੍ਹਾਂ ਰੇਬ ਟਾਕੀ ਦੇ ਥੱਲੇ ਕਰ ਦੇਣਾ ਤੇ ਉੱਪਰ ਆਪਾਂ ਸਿਲਾਈ ਲਾ ਦੇਣੀ ਰੇਬ ਟਾਕੀ ਦੇ ਉੱਪਰ। ਕੁੜਤੀ ਵਾਲੇ ਕੱਪੜੇ ਉੱਪਰ ਸਿਲਾਈ ਨਹੀਂ ਲਾਉਣੀ, ਆਪਾਂ ਰੇਬ ਟਾਕੀ ਦੇ ਉੱਪਰ ਸਿਲਾਈ ਲਾਉਣੀ ਹੈ। ਕੱਪੜਾ ਸਾਰਾ ਰੇਬ ਟਾਕੀ ਦੇ ਥੱਲੇ ਕਰ ਦੇਣਾ ਇੱਧਰ ਨੂੰ। ਇਸ ਤੋਂ ਬਾਅਦ ਆਪਾਂ ਜਿਹੜਾ ਰੇਬ ਪੱਟੀ ਆ ਉਹਨੂੰ ਇਸ ਤਰੀਕੇ ਨਾਲ ਫੋਲਡਿੰਗ ਕਰ ਦੇਣਾ। ਜਿਹੜੀ ਪਹਿਲਾਂ ਵਾਲੀ ਸਿਲਾਈ ਲਾਈ ਸੀ ਉਹਦੇ ਉੱਪਰ ਉੱਪਰ ਸਿਲਾਈ ਲਾ ਦੇਣੀ ਹੈ। ਲਓ ਜੀ, ਰੇਬ ਪੱਟੀ ਲੱਗ ਗਈ ਆਪਣੀ। ਇਸ ਤੋਂ ਬਾਅਦ ਇਹ ਨੀਚੇ ਇਸ ਤਰੀਕੇ ਨਾਲ ਹੋ ਕੇ ਤਰਪਾਈ ਹੋ ਜੂਗੀ। ਦੇਖੋ ਜੀ, ਹੁਣ ਆਪਾਂ ਬਾਜੂ ਦੀ ਕਟਾਈ ਕਰਾਂਗੇ। ਬਾਜੂ ਦਾ ਮੋਢਾ ਆਪਣਾ ਛੋਟਾ ਰਹੂਗਾ ਇਸ ਤਰੀਕੇ ਨਾਲ। ਆਪਾਂ ਲਏ ਇਸ ਤਰੀਕੇ ਨਾਲ ਚਾਰ ਕੱਪੜੇ, ਦੋ ਆਹ ਵਾਲੇ ਕੱਪੜੇ ਆ ਜੀ ਤੇ ਦੋ ਆਹ ਵਾਲੇ ਕੱਪੜੇ ਆ ਜੀ। ਇੱਕ ਇਹਨਾਂ ਦੀ ਬਾਜੂ ਬਣੂਗੀ, ਇੱਕ ਇਹਨਾਂ ਦੀ ਬਾਜੂ ਬਣੂਗੀ। ਇਸ ਤੋਂ ਬਾਅਦ ਆਪਾਂ ਕੀ ਕਰਨਾ, ਇਸ ਤਰੀਕੇ ਨਾਲ ਪੁੱਠੇ ਵਾਲੇ ਪਾਸੇ ਇਹਨੂੰ ਸਿਲਾਈ ਲਾ ਦਾਂਗੇ ਪਹਿਲਾਂ ਇਸ ਤਰ੍ਹਾਂ। ਇੱਧਰ ਵੀ ਸਿਲਾਈ ਲਾ ਦਾਂਗੇ। ਇਸ ਤੋਂ ਬਾਅਦ ਕੀ ਕਰਨਾ, ਆਪਾਂ ਜੋੜ ਇਸ ਤਰੀਕੇ ਨਾਲ ਕਰ ਦੇਣੇ ਆ। ਦੇਖੋ, ਇਸ ਤਰੀਕੇ ਨਾਲ ਜੋੜ ਆ ਗਏ ਤੇ ਇੱਕ ਪਾਸੋਂ ਆਪਾਂ ਕਟਿੰਗ ਕਰ ਦਿਆਂਗੇ। ਇੱਕ ਪਾਸੇ ਉੱਪਰੋਂ ਮੋਢਾ ਰਹਿ ਜੂਗਾ ਇੱਧਰੋਂ ਆਪਣਾ ਤੇ ਇੱਕ ਪਾਸੇ ਮੋਢੇ ਥੱਲੇ ਆ ਜੂਗਾ ਸਿਲਾਈ ਇਹ ਸਾਰੀ। ਇਸ ਤੋਂ ਬਾਅਦ ਆਪਾਂ ਬਾਹਾਂ ਕਟਿੰਗ ਕਰਾਂਗੇ। ਦੇਖੋ, ਜਿਹੜੇ ਆਪਾਂ ਜੋੜ ਲਾਏ ਸੀਗੇ ਆਸੇ ਪਾਸੇ ਆਪਣੇ ਜੋੜ ਆ ਗਏ ਤੇ ਇੱਕ ਬਾਜੂ ਆਪਣੀ ਆ ਹੋ ਗਈ, ਇਸ ਦੇ ਉੱਪਰ ਆਪਾਂ ਦੂਸਰੀ ਬਾਜੂ ਰੱਖ ਦਿਆਂਗੇ ਇਸ ਤਰੀਕੇ ਨਾਲ ਜੀ। ਇਸ ਤਰ੍ਹਾਂ ਤੇ ਬਾਂਹ ਦੀ ਕਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਆਪਾਂ ਫਿਟਿੰਗ ਦੇ ਨਿਸ਼ਾਨ ਲਾਵਾਂਗੇ। ਸਾਰੇ ਆਪਣੀ ਪਲੇਟਾਂ ਪੈ ਗਈਆਂ, ਗਲਾ ਜੜਿਆ ਗਿਆ ਜੀ। ਇਸ ਤਰੀਕੇ ਨਾਲ ਕੱਪੜਾ ਆਪਾਂ ਫੋਲਡਿੰਗ ਕਰ ਲਾਂਗੇ, ਕੁੜਤੀ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰ ਲਾਂਗੇ ਇਸ ਤਰ੍ਹਾਂ ਜੀ। ਇਸ ਤਰੀਕੇ ਨਾਲ।
ਦੇਖੋ ਦੋਨੇ ਪਾਸੇ ਆਪਣੇ, ਦੇਖੋ ਆਪਣਾ ਕੱਪੜਾ ਫੋਲਡਿੰਗ ਹੋ ਗਿਆ ਜੀ ਇਸ ਤਰੀਕੇ ਨਾਲ। ਤੇ ਸਭ ਤੋਂ ਪਹਿਲਾਂ ਕੀ ਕਰਨਾ ਜੀ, ਆਪਾਂ ਫਿਟਿੰਗ ਦੇ ਨਿਸ਼ਾਨ ਲਾਵਾਂਗੇ ਕਮਰ ਦੇ ਤੇ ਹਿੱਪ ਦੇ। ਉਹ ਨਿਸ਼ਾਨ ਆਪਾਂ ਕਿਵੇਂ ਲਾਉਣੇ ਆ ਜੀ? ਛਾਤੀ ਕੋਲ ਹੈਗਾ ਜੀ ਆਪਣਾ ਸਾਢੇ ਅਠਾਰਾਂ। ਆਪਾਂ ਕਿਵੇਂ ਲਾਉਣਾ ਜੀ? ਇਸ ਤਰੀਕੇ ਨਾਲ ਕੱਪੜਾ ਫੋਲਡਿੰਗ ਕਰ ਲੈਣਾ। ਇੱਥੇ ਇੰਚ ਟੇਪ ਰੱਖ ਲੈਣਾ ਜਿੱਥੇ ਆਪਣਾ ਕੱਪੜਾ ਬੰਦ ਵਾਲੀ ਸਾਈਡ ਆ ਕੁੜਤੀ ਦਾ। ਦੇਖੋ ਇੱਥੋਂ ਤੇ ਇੱਥੋਂ ਆਪਾਂ ਰੱਖ ਲੈਣਾ ਜੀ ਸਾਢੇ ਅਠਾਰਾਂ ਤੇ ਸਵਾ ਨੌ ਤੇ ਨਿਸ਼ਾਨੀ ਲਾ ਦੇਣੀ ਆ, ਸਵਾ ਨੌ ਤੇ। ਇਸ ਤੋਂ ਬਾਅਦ ਕਮਰ ਹੈਗੀ ਹੈ ਜੀ ਆਪਣੀ ਸੋਲਾਂ। ਇਸ ਤਰੀਕੇ ਨਾਲ ਇੰਚੀ ਟੇਪ ਰੱਖਣਾ ਇੱਥੇ। ਤੇ ਜਿਹੜੀਆਂ ਆਪਾਂ ਪਲੇਟਾਂ ਪਾਈਆਂ ਹੋਈਆਂ ਜੀ ਆਹ ਕਮਰ ਵਾਲੀਆਂ, ਇਹਦੇ ਨੀਚੇ ਨਿਸ਼ਾਨ ਲਾਉਣਾ ਆਪਾਂ। ਇਹਦੇ ਥੱਲੇ ਨਿਸ਼ਾਨ ਲਾਵਾਂਗੇ ਅੱਠ ਇੰਚ ਦੇ, ਸੋਲਾਂ ਦਾ ਹਾਫ ਹੋ ਗਿਆ ਅੱਠ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਏ ਜੀ ਹਿੱਪ ਆਪਣੀ। ਹਿੱਪ ਦੇ ਆਪਾਂ ਕੱਟ ਵਾਲੇ ਨਿਸ਼ਾਨ ਲਾਏ ਹੋਏ, ਦੇਖੋ ਚਾਕਾਂ ਦੇ ਸਾਈਡ ਸੀ ਨਾਲ ਨਿਸ਼ਾਨ ਲੱਗੇ ਜਿਹੜੇ ਚਾਕਾਂ ਤੇ। ਇੱਥੇ ਹਿੱਪ ਦਾ ਨਿਸ਼ਾਨ ਲੱਗੂਗਾ ਜੀ। ਹਿੱਪ ਹੈਗੀ ਆਪਣੀ ਸਾਢੇ ਉੱਨੀ ਇੰਚ ਤੇ ਆਪਾਂ ਲਾਵਾਂਗੇ ਜੀ ਇਸ ਤਰੀਕੇ ਨਾਲ ਪੌਣੇ ਦਸ ਤੇ ਨਿਸ਼ਾਨ, ਪੌਣੇ ਦਸ ਤੇ ਨਿਸ਼ਾਨ ਲਾਵਾਂਗੇ ਜੀ। ਹਾਫ ਹੋ ਗਿਆ ਸਾਢੇ ਉੱਨੀ ਦਾ ਪੌਣੇ ਦਸ। ਇਸ ਤੋਂ ਬਾਅਦ ਇਸ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਨਾਲ ਮਿਲਾਵਾਂਗੇ ਜੀ ਆਪਾਂ, ਤੇ ਇਸ ਨਿਸ਼ਾਨ ਨੂੰ ਆਪਾਂ ਇਸ ਤਰੀਕੇ ਨਾਲ ਮਿਲਾਵਾਂਗੇ। ਜੇ ਆਪਣੀ ਫਿਟਿੰਗ ਜ਼ਿਆਦਾ ਹੁੰਦੀ ਜੀ ਤਾਂ ਆਪਾਂ ਇੱਥੇ ਢਾਈ ਤਿੰਨ ਇੰਚ ਦਾ ਨਿਸ਼ਾਨ ਲਾਉਂਦੇ, ਜਿਹਨਾਂ ਆਪਣੀ ਗੁਲਾਈ ਬਾਹਰ ਨੂੰ ਆ ਜਾਣੀ ਸੀਗੀ। ਆਪਣੀ ਫਿਟਿੰਗ ਨਾਰਮਲ ਹੈ ਜੀ, ਇਸ ਲਈ ਆਪਾਂ ਇੱਥੇ ਸਿੱਧੇ ਨਿਸ਼ਾਨ ਲਾਤੇ ਆ। ਇਸ ਤੋਂ ਬਾਅਦ ਆਪਾਂ ਦੂਜੇ ਪਾਸੇ ਨਿਸ਼ਾਨ ਕੱਢ ਦਾਂਗੇ ਜੀ ਇਹ। ਲਓ ਲਓ ਜੀ, ਆਪਣੇ ਫਿਟਿੰਗ ਦੇ ਨਿਸ਼ਾਨ ਲੱਗ ਗਏ ਦੋਨਾਂ ਪਾਸੇ, ਦੇਖੋ ਤੁਸੀਂ। ਇਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਇਸ ਤਰੀਕੇ ਨਾਲ ਬੈਕ ਵਾਲਾ ਪੱਲਾ ਲਾਵਾਂਗੇ ਆਪਾਂ। ਆਪਣਾ ਬੈਕ ਵਾਲਾ ਪੱਲਾ ਹੋ ਗਿਆ ਜੀ, ਦੇਖੋ ਤੁਸੀਂ। ਤੇ ਇਹਦੇ ਉੱਪਰ ਆਪਾਂ ਫਰੰਟ ਵਾਲਾ ਪੱਲਾ ਰੱਖਾਂਗੇ ਇਸ ਤਰੀਕੇ ਨਾਲ। ਤੇ ਆਪਾਂ ਰੱਖਣਾ ਕਿਵੇਂ ਤੀਰਾ ਜੀ, ਕਿਵੇਂ ਜੋੜਨਾ ਜੀ, ਦੇਖੋ ਬੈਕ ਵਾਲਾ ਪੱਲੇ ਦੇ ਉੱਪਰ ਫਰੰਟ ਵਾਲਾ ਪੱਲਾ ਇਸ ਤਰੀਕੇ ਨਾਲ ਰੱਖਿਆ ਆਪਾਂ। ਜਿਹੜੀ ਆਪਾਂ ਰੇਬ ਟਾਕੀ ਲਈ ਇਸ ਨੂੰ ਸਾਈਡ ਤੇ ਕੱਢਤਾ, ਇਹਦੇ ਨਾਲ ਰੱਖਤਾ ਜੀ ਇਸ ਤਰੀਕੇ ਨਾਲ। ਤੇ ਇਹਨੂੰ ਇਸ ਤੋਂ ਬਾਅਦ ਉੱਪਰ ਫੋਲਡਿੰਗ ਕਰ ਦਾਂਗੇ ਤੇ ਆਪਾਂ ਪੈਰ ਪੈਰ ਦੀ ਸਿਲਾਈ ਲਾ ਦਾਂਗੇ। ਲਓ ਜੀ, ਇਸ ਤਰੀਕੇ ਨਾਲ ਆਪਣੀ ਤੀਰੇ ਦੀ ਸਿਲਾਈ ਆ ਗਈ। ਜਿਹੜੀ ਰੇਬ ਟਾਕੀ ਹੈ ਜੀ ਉੱਪਰ ਇਸ ਤਰੀਕੇ ਨਾਲ ਆ ਜੂਗੀ ਇਹਦੇ, ਤੇ ਇੱਥੇ ਆਪਣੀ ਤਰਪਾਈ ਹੋ ਜੂਗੀ। ਦੂਸਰੇ ਪਾਸੇ ਵੀ ਸੇਮ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ।
ਜੀ। ਦੋਨੇ ਪਾਸੇ ਤੀਰੇ ਜੁੜ ਗਏ ਆਪਣੇ। ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈਗਾ, ਆ ਆਪਣੇ ਫਰੰਟ ਤੇ ਬੈਕ ਵਾਲਾ ਪਾਸਾ ਹੋ ਗਿਆ ਜੀ ਦੋਨੇ। ਜਿਹੜਾ ਉੱਪਰਲਾ ਪਾਸਾ ਹੋ ਗਿਆ ਆਪਣਾ ਫਰੰਟ ਵਾਲਾ ਪਾਸਾ, ਜਿਹੜਾ ਨੀਚੇ ਵਾਲਾ ਪਾਸਾ ਹੋ ਗਿਆ ਆਪਣਾ ਬੈਕ ਵਾਲਾ ਪਾਸਾ ਹੋ ਗਿਆ। ਜਿਹੜੇ ਆਪਾਂ ਕੱਟ ਦੇ ਨਿਸ਼ਾਨ ਲਾਉਣੇ ਜੀ ਸਾਈਡ ਸੀਨ ਵਾਲੇ, ਉਹਨੂੰ ਆਪਾਂ ਬਰਾਬਰ ਇੱਕੋ ਜਿਹੇ ਕਰ ਲੈਣੇ ਇਸ ਤਰੀਕੇ ਨਾਲ, ਬੈਕ ਤੇ ਫਰੰਟ ਕਰਕੇ ਜੀ ਇਸ ਤਰੀਕੇ ਨਾਲ। ਉੱਪਰੋਂ ਆਪਾਂ ਇਸ ਤਰੀਕੇ ਨਾਲ ਸਿਲਾਈ ਰੱਖਣੀ। ਦੇਖੋ, ਇੱਥੋਂ ਤਾਂ ਆਪਾਂ ਬਰਾਬਰ ਰੱਖ ਲੈਨੇ ਆ ਤੇ ਇੱਥੋਂ ਹੀ ਸਿਲਾਈ ਆਪਣੀ ਬਰਾਬਰ ਆਊਗੀ ਬਿਲਕੁਲ। ਇਸ ਤੋਂ ਬਾਅਦ ਇੱਥੇ ਉੱਪਰ ਜਾ ਕੇ ਜੀ ਆਪਾਂ ਅੱਧਾ ਇੰਚ ਕੱਪੜਾ ਅੰਦਰ ਨੂੰ ਕਰ ਲੈਣਾ ਬੈਕ ਪੱਲੇ ਤੋਂ, ਫਰੰਟ ਵਾਲਾ ਪਾਸਾ ਅੱਧਾ ਇੰਚ ਅੰਦਰ ਨੂੰ ਕਰ ਲੈਣਾ ਤੇ ਉੱਪਰੋਂ ਵੀ ਆਪਣਾ ਜਿਹੜਾ ਕੱਪੜਾ ਵਾਧਾ ਜੀ ਉਹ ਉੱਪਰ ਵਧਣ ਦੇਣਾ ਚਾਹੀਦਾ। ਇਹਨੂੰ ਆਪਾਂ ਕਟਿੰਗ ਕਰ ਦਿਆਂਗੇ ਬਾਅਦ 'ਚ, ਜਿਹੜਾ ਵਾਧਾ ਵੱਧ ਜਾਂਦਾ ਉੱਪਰ। ਇੱਥੋਂ ਬਸ ਤੁਸੀਂ ਚਾਕ ਤੋਂ ਕੱਪੜਾ ਇੱਕੋ ਜਿਹਾ ਕਰ ਲੈਣਾ ਆਹ ਚੀਜ਼ ਤੋਂ ਜੀ। ਤੇ ਡਬਲ ਸਿਲਾਈ ਕਰ ਦਿਆਂਗੇ ਆਪਾਂ। ਤੁਹਾਡੀ ਸਿਲਾਈ ਇਸ ਤਰੀਕੇ ਨਾਲ ਹੋਣੀ ਚਾਹੀਦੀ, ਦੇਖ ਸਕਦੇ ਹੋ ਤੁਸੀਂ। ਜਿਹੜਾ ਬੈਕ ਵਾਲਾ ਪਾਸਾ ਜੀ ਇੰਨਾ ਵਧੂਗਾ ਕਿਉਂਕਿ ਆਪਾਂ ਆਹ ਪਲੇਟ ਪਾਈ ਇਹਦੇ ਕਰਕੇ ਇੰਨਾ ਕੱਪੜੇ ਵੱਧ ਜਾਣਾ। ਇਧਰੋਂ ਵੀ ਆਪਾਂ ਇੰਨਾ ਕੱਪੜਾ ਘੱਟ ਰੱਖਣਾ ਕਿਉਂਕਿ ਆਪਾਂ ਆਹ ਪਲੇਟ ਪਾਈ ਹੈ ਜੀ ਇਹਦੇ ਕਰਕੇ। ਇਸ ਤੋਂ ਬਾਅਦ ਦੂਸਰੇ ਪਾਸੇ ਵੀ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾ ਦਾਂਗੇ। ਦੇਖੋ, ਜਿਹੜੇ ਸਾਈਡ ਵਾਲੇ ਕੱਟ ਲਾਏ ਸੀ ਆਪਾਂ ਸਾਈਡ ਸੀਨ ਵਾਲੇ, ਉਹਨੂੰ ਆਪਾਂ ਇਸ ਤਰੀਕੇ ਨਾਲ ਮਿਲਾ ਲਾਂਗੇ ਬਰਾਬਰ। ਇੱਥੋਂ ਕੱਪੜਾ ਬਰਾਬਰ ਆਊਗਾ ਜੀ। ਇੱਥੋਂ ਆਪਣਾ ਕੱਪੜਾ ਮੋਢੇ ਤੋਂ ਇਸ ਤਰੀਕੇ ਨਾਲ ਅੰਦਰ ਨੂੰ ਅੱਧਾ ਇੰਚ ਘਟਾ ਲੈਣਾ ਕੱਪੜਾ। ਜੇ ਤੁਸੀਂ ਇੱਧਰਲੀ ਪਲੇਟ ਥੱਲੇ ਨੂੰ ਕੀਤੀ ਹੈ ਜੀ, ਆਹ ਵਾਲੀ ਕਮਰ ਵਾਲੀ, ਤੇ ਆਹ ਵਾਲੀ ਪਲੇਟ ਵੀ ਤੁਸੀਂ ਥੱਲੇ ਨੂੰ ਕਰਨੀ ਹੈ। ਦੋਨੇ ਪਲੇਟਾਂ ਇੱਕ ਸਾਰ ਕਰਨੀਆਂ। ਜੇ ਤੁਸੀਂ ਉੱਪਰ ਨੂੰ ਕਰਨੀ, ਦੋਨੇ ਪਲੇਟਾਂ ਉੱਪਰ ਨੂੰ ਕਰਨੀ ਹੈ ਕਮਰ ਵਾਲੀਆਂ। ਜੇ ਤੁਸੀਂ ਥੱਲੇ ਨੂੰ ਕਰਨੀ ਹੈ ਤਾਂ ਦੋਨੇ ਪਲੇਟ ਥੋੜੀ ਥੱਲੇ ਨੂੰ ਹੋਣੀ ਚਾਹੀਦੀ ਹੈ ਇਸ ਤਰੀਕੇ ਨਾਲ।
ਜਿਹੜੀ ਕਮਰ ਦਾ ਨਿਸ਼ਾਨ ਲਾਉਣਾ ਤੁਸੀਂ, ਇਹ ਤੁਸੀਂ ਇਸ ਪਲੇਟ ਦੇ ਥੱਲੇ ਹੀ ਲਾਉਣਾ। ਕਮਰ ਦਾ ਨਿਸ਼ਾਨ ਤੁਸੀਂ ਬੱਖੀ ਵਾਲੇ ਪਲੇਟ ਦੇ ਉੱਪਰ ਕਦੇ ਵੀ ਨਹੀਂ ਲਾਉਣਾ, ਤਾਂ ਕਿ ਤੁਹਾਡੀ ਫਿਟਿੰਗ ਜਿਹੜੀ ਤੁਹਾਡੀ ਫਿਟਿੰਗ ਹੈ ਜੀ, ਇਹ ਨਾ ਖਰਾਬ ਹੋ ਜੂਗੀ। ਤੇ ਜੇ ਤੁਸੀਂ ਇਹ ਕਮਰ ਦਾ ਨਿਸ਼ਾਨ ਇਸ ਪਲੇਟ ਦੇ ਥੱਲੇ ਲਾਉਂਗੇ, ਤੁਹਾਡੀ ਫਿਟਿੰਗ ਬਿਲਕੁਲ ਪਰਫੈਕਟ ਆਊਗੀ, ਕਿਉਂਕਿ ਆਪਾਂ ਪਲੇਟਸ ਦੇ ਆਧਾਰ ਤੇ ਸਾਰੀ ਪਲੇਟਾਂ ਪਾਈਆਂ ਹੈਗੀਆਂ, ਵੀ ਜਿਹੜੇ ਹਿਸਾਬ ਨਾਲ ਦੀ ਕਮਰ ਆਉਂਦੀ ਆ ਉਸ ਹਿਸਾਬ ਤੇ ਪਲੇਟਾਂ ਪਾਈਆਂ ਆਪਾਂ। ਜੇ ਆਪਾਂ ਆਹ ਨਿਸ਼ਾਨ ਕਮਰ ਵਾਲੀ ਪਲੇਟਾਂ ਦੇ ਉੱਪਰ ਲਾ ਦਿਆਂਗੇ ਤਾਂ ਆਪਣੀ ਫਿਟਿੰਗ ਖਰਾਬ ਹੋਊਗੀ, ਆਪਣੀ ਛਾਤੀ ਕੋਲੋਂ ਸੂਟ ਘੁੱਟਿਆ ਜਾਊਗਾ ਜੀ। ਜਿਹੜੀ ਫਿਟਿੰਗ ਆਪਾਂ ਇੱਥੇ ਬਣਾਉਣੀ ਹੈ ਜੋ ਫਿਟਿੰਗ ਇੱਥੇ ਬਣ ਜੂਗੀ, ਇੱਥੇ ਫਿਟਿੰਗ ਆਪਣੀ ਪਰਫੈਕਟ ਨਹੀਂ ਰਹਿਣੀਗੀ। ਤੇ ਇਸ ਲਈ ਤੁਸੀਂ ਕਮਰ ਵਾਲੀ ਪਲੇਟ ਦੇ ਥੱਲੇ ਹੀ ਇਹ ਕਮਰ ਦਾ ਨਿਸ਼ਾਨ ਲਾਉਣਾ ਹੈ। ਤੋਂ ਬਾਅਦ ਆਪਾਂ ਕੀ ਕਰਨਾ, ਦੇਖੋ ਜਿਹੜਾ ਆਪਣਾ ਕੱਪੜਾ ਉੱਪਰ ਵਧਿਆ ਹੋਇਆ, ਇਹਨੂੰ ਆਪਾਂ ਕਿਸ ਤਰੀਕੇ ਨਾਲ ਕਟਿੰਗ ਕਰਨਾ। ਆਪਾਂ ਕੀ ਕਰਨਾ ਜੀ, ਆਹ ਜਿਹੜਾ ਕੱਪੜਾ ਅੱਧਾ ਇੰਚ ਉੱਪਰ ਵਧ ਗਿਆ, ਇਹਨੂੰ ਆਪਾਂ ਇਸ ਤਰੀਕੇ ਨਾਲ ਤਿਰਛਮੀ ਤਿਰਛਮੀ ਇਸ ਤਰੀਕੇ ਨਾਲ ਇੱਧਰ ਨੂੰ ਇਸ ਤਰੀਕੇ ਨਾਲ ਨਿਸ਼ਾਨ ਲੈ ਆਉਣੇ ਆ ਇਸ ਤਰ੍ਹਾਂ। ਤੇ ਇਸ ਕੱਪੜੇ ਨੂੰ ਆਪਾਂ ਕਟਿੰਗ ਕਰ ਦੇਣਾ ਜੀ ਇਸ ਤਰੀਕੇ ਨਾਲ, ਇਸ ਤਰ੍ਹਾਂ। ਦੇਖੋ ਬਿਲਕੁਲ ਬਰਾਬਰ ਕੱਪੜਾ ਹੋ ਗਿਆ ਜੀ ਆਪਣਾ। ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਕਰਨਾ ਹੈਗਾ, ਇਸ ਕੱਪੜੇ ਨੂੰ ਇਸ ਤਰ੍ਹਾਂ ਇਸ ਇਸ ਤੋਂ ਬਾਅਦ ਆਪਾਂ ਬਾਜੂ ਦੀ ਫੋਲਡਿੰਗ ਕਰ ਲੈਣੀ ਹੈ। ਬਾਜੂ ਆਪਾਂ ਕਟਿੰਗ ਕਰ ਲਈ ਸੀਗੀ। ਬਾਜੂ ਦੀ ਫੋਲਡਿੰਗ ਹੋ ਗਈ ਆ। ਆਪਾਂ ਹੁਣ ਬਾਂਹ ਦਾ ਮੋਢਾ ਕਿਵੇਂ ਬਣਾਉਣਾ ਹੈ ਦੇਖੋ ਤੁਸੀਂ। ਦੇਖੋ ਆਪਣੀ ਬਾਂਹ ਹੋ ਗਈ ਜੀ, ਫੋਲਡਿੰਗ ਕਰ ਲਈ ਆਪਾਂ। ਤੇ ਇਸ ਤੋਂ ਬਾਅਦ ਆਪਾਂ ਕੁੜਤੀ ਦਾ ਮੋਢਾ ਲਵਾਂਗੇ ਜੀ। ਦੇਖੋ ਆਪਣੇ ਕੁੜਤੀ ਦਾ ਮੋਢਾ ਹੋ ਗਿਆ ਜੀ ਇਸ ਤਰੀਕੇ ਨਾਲ। ਦੇਖੋ ਬਿਲਕੁਲ ਬਰਾਬਰ ਆ ਰਿਹਾ ਕੱਪੜਾ ਇਹ ਇਸ ਤਰ੍ਹਾਂ। ਇਹਨੂੰ ਕੀ ਕਰਨਾ ਜੀ ਆਪਾਂ, ਦੇਖੋ ਇਹਨੂੰ ਆਪਾਂ ਇਸ ਤਰੀਕੇ ਨਾਲ ਰੱਖ ਦੇਣਾ ਹੈਗਾ ਕੱਪੜਾ। ਦੇਖੋ ਆਹ ਵਾਲਾ ਆਪਣਾ ਬਾਂਹ ਦਾ ਸੈਂਟਰ ਆ ਗਿਆ ਜੀ, ਤੇ ਆਹ ਆਪਣਾ ਤੀਰਾ ਜਿਹੜਾ ਜੋੜਿਆ ਸੀ ਮੋਢਾ ਉਹ ਆ ਗਿਆ ਜੀ। ਆਪਾਂ ਇਸ ਸਿਲਾਈ ਨੂੰ ਇੱਥੇ ਰੱਖ ਦੇਣਾ ਇਸ ਤਰੀਕੇ ਨਾਲ, ਤੇ ਇਹਨੂੰ ਆਪਾਂ ਖਿੱਚਣਾ ਨਹੀਂ ਗਾ ਬਾਲਾ। ਤੇ ਜਿੱਥੇ ਆਪਣਾ ਇਸ ਤਰੀਕੇ ਨਾਲ ਸਿਲਾਈ ਆਉਂਦੀ ਜੀ, ਉੱਥੇ ਆਪਾਂ ਨਿਸ਼ਾਨ ਲਾ ਦੇਣਾ। ਦੇਖੋ ਆਪਣਾ ਇੱਥੇ ਮੋਢਾ ਜੀ ਬਿਲਕੁਲ ਸਹੀ ਆਊਗਾ, ਤੇ ਇੱਥੇ ਆਪਾਂ ਨਿਸ਼ਾਨ ਲਾ ਦੇਣਾ ਜੀ। ਨਿਸ਼ਾਨ ਲੱਗ ਗਿਆ ਜੀ ਆਪਣਾ। ਦੇਖੋ ਇੰਨਾ ਆਪਣਾ ਮੋਢਾ ਤਿਆਰ ਹੋ ਗਿਆ। ਇਸ ਤੋਂ ਬਾਅਦ ਜਿੰਨੀ ਆਪਣੀ ਮੂਹਰੀ ਹੈ ਜੀ ਬਾਂਹ ਦੀ, ਆਪਾਂ ਉੱਥੇ ਨਿਸ਼ਾਨੀ ਲਾ ਦੇਣੀ ਆ।
ਬਾਂਹ ਦੀ ਮੂਹਰੀ ਜੀ ਆਪਣੀ ਸਵਾ ਪੰਜ ਤਿਆਰ ਹੈ। ਇਸ ਤਰ੍ਹਾਂ ਇਹ ਬਾਂਹ ਦੀ ਆਪਣੀ ਨਿਸ਼ਾਨ ਲੱਗ ਗਏ ਜੀ। ਦੋਨਾਂ ਬਾਜੂ ਨੂੰ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲਾਂਗੇ। ਲਓ ਜੀ, ਬਾਂਹ ਵੀ ਆਪਣੀ ਬਣ ਗਈ ਹੈ ਤੇ ਫਿਟਿੰਗ ਦੀਆਂ ਸੀਨਾਂ ਵੀ ਲੱਗ ਗਈਆਂ ਆਪਣੀਆਂ। ਆਪਾਂ ਹੁਣ ਬਾਂਹ ਜੋੜਨੀ ਕਿਵੇਂ ਆ, ਦੇਖੋ ਤੁਸੀਂ। ਦੇਖੋ ਤੁਸੀਂ ਇਸ ਤਰੀਕੇ ਨਾਲ ਕਾਟਾਂ ਦੇਖ ਲੈਣੀਆਂ ਜੀ। ਦੇਖੋ, ਜਿਹੜੀ ਬਾਂਹ ਦੀ ਵੀ ਘੱਟ ਵਾਲੀ ਕਾਟ ਆ ਉੱਪਰ ਹੈ ਤੇ ਜਿਹੜੀ ਕਮੀਜ਼ ਦੀ ਵੀ ਘੱਟ ਵਾਲੀ ਕਾਟ ਉੱਪਰ ਹੈ। ਬਾਂਹ ਵੀ ਆਪਣੀ ਸਿੱਧੀ ਹੈ ਜੀ ਤੇ ਕੁੜਤੀ ਵੀ ਆਪਣੀ ਸਿੱਧੀ ਆ। ਤੇ ਆਪਾਂ ਬਾਂਹ ਜੋੜਨੀ ਕਿਵੇਂ ਹੈ ਜੀ, ਇਸ ਤਰੀਕੇ ਨਾਲ ਦੇਖੋ, ਇਸ ਤਰ੍ਹਾਂ। ਆ ਬਾਂਹ ਦੀ ਸਿਲਾਈ ਹੈਗੀ ਜੀ ਆਪਣੀ, ਆਹ ਫਿਟਿੰਗ ਵਾਲੀ ਕੁੜਤੀ ਦੀ ਸਿਲਾਈ ਹੋ ਗਈ। ਇਹਨਾਂ ਸਿਲਾਈਆਂ ਨੂੰ ਆਪਾਂ ਆਪਸ ਵਿੱਚ ਮਿਲਾ ਕੇ ਤੇ ਇਸ ਤਰੀਕੇ ਨਾਲ ਇਸ ਤਰ੍ਹਾਂ ਕਰ ਲੈਣਾ ਜੀ ਇਹਨੂੰ ਆਪਾਂ ਇਸ ਤਰ੍ਹਾਂ। ਤੇ ਬਾਂਹ ਤੇ ਮੋਢਾ ਆਪਾਂ ਜੁਆਇੰਟ ਕਰਕੇ ਸਟਿਚ ਕਰ ਦੇਣੀ ਹੈ। ਤੇ ਜਿਹੜਾ ਤੀਰੇ ਵਾਲੀ ਸਿਲਾਈ ਹੈ, ਇਹ ਜਿਹੜੀ ਆਹ ਵਾਲੀ ਸੀਨ ਹੈ ਜੀ, ਇਹ ਪਿਛਲੇ ਪਾਸੇ ਕਰ ਦੇਣੀ ਆਪਾਂ। ਦੇਖੋ ਜੀ, ਬਾਂਹ ਦਾ ਮੋਢਾ ਤੇ ਕਮੀਜ਼ ਦਾ ਮੋਢਾ ਆਪਣਾ ਬਿਲਕੁਲ ਸਹੀ ਸਹੀ ਹੈ ਜੀ, ਕਿਸੇ ਪਾਸੇ ਕੋਈ ਵੀ ਵਲ ਨਹੀਂ ਗਾ, ਤੁਸੀਂ ਦੇਖ ਸਕਦੇ ਹੋ ਆਪਣੇ। ਤੇ ਬੈਕ ਸਾਈਡ ਵੀ ਕੋਈ ਵਲ ਨਹੀਂ ਗਾ। ਤੇ ਇਸ ਤੋਂ ਬਾਅਦ ਦੂਸਰਾ ਮੋਢਾ ਪਿਆ, ਆਪਾਂ ਇਸ ਤਰੀਕੇ ਨਾਲ ਹੀ ਜੋੜ ਦੇਣਾ ਬਾਂਹ ਦਾ ਮੋਢਾ ਇਸ ਤਰ੍ਹਾਂ ਕਰਕੇ ਜੀ। ਆਪਾਂ ਇਸ ਤਰ੍ਹਾਂ ਕਰ ਲਾਂਗੇ ਜੀ ਆਪਾਂ।
ਬਸ ਆਪਾਂ ਇਹੀ ਧਿਆਨ ਰੱਖਣਾ, ਜਿਹੜੀ ਕਾਟ ਆਪਣੀ ਬਿਲਕੁਲ ਸਹੀ ਹੋਣੀ ਚਾਹੀਦੀ। ਦੇਖੋ, ਦੋਨੇ ਕੱਟ ਆਪਣੀ ਬਿਲਕੁਲ ਸਹੀ ਆ। ਕੱਟ ਵਾਲੀ ਕਾਟ ਜਿਹੜੀ ਉੱਪਰ ਆ ਆਪਣੀ ਬਾਂਹ ਦੀ ਵੀ ਤੇ ਕੁੜਤੀ ਦੀ ਵੀ ਉੱਪਰ ਆ ਜੀ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਕਾਟਾਂ ਨੂੰ ਆਪਸ ਵਿੱਚ ਇਸ ਤਰੀਕੇ ਨਾਲ ਮਿਲਾ ਲਾਂਗੇ ਜੀ ਆਪਾਂ। ਜਿਹੜੀ ਬਾਂਹ ਦੀ ਮੇਨ ਸਿਲਾਈ ਆ ਤੇ ਜਿਹੜੀ ਕੁੜਤੀ ਦੀ ਫਿਟਿੰਗ ਵਾਲੀ ਸਿਲਾਈ, ਉਹਨੂੰ ਇਸ ਤਰੀਕੇ ਨਾਲ ਮਿਲਾ ਲਾਂਗੇ ਜੀ ਇੱਥੋਂ ਆਪਾਂ। ਤੇ ਆਹ ਵਾਲੇ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਕਰ ਦਾਂਗੇ, ਇਹਨੂੰ ਇਸ ਤਰੀਕੇ ਨਾਲ ਕਰ ਦਾਂਗੇ ਤੇ ਆਪਾਂ ਇਸ ਤੋਂ ਬਾਅਦ ਮੋਢੇ ਵਿੱਚ ਇਸ ਤਰੀਕੇ ਨਾਲ ਬਾਜੂ ਉੱਧਰ ਕਰ ਲੈਣੀ ਆ ਇਸ ਤਰ੍ਹਾਂ ਤੇ ਆਪਾਂ ਸਿਲਾਈ ਲਾ ਦਿੰਨੀ ਹੈ ਜੀ। ਲੋ ਜੀ, ਦੂਸਰੇ ਪਾਸੇ ਵੀ ਆਪਣੇ ਮੋਢੇ ਆਪਣੀ, ਲੋ ਜੀ, ਦੂਸਰੇ ਪਾਸੇ ਬਾਂਹ ਲੱਗ ਗਈ ਆਪਣੀ। ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਆਪਣੇ ਕੋਈ ਵਲ ਨਹੀਂ ਗਾ ਤੇ ਦੂਜੇ ਪਾਸੇ ਵੀ ਆਪਣੇ ਕੋਈ ਵਲ ਨਹੀਂ ਗਾ, ਕੋਈ ਵੀ ਇੱਕ ਵੀ ਵਲ ਨਹੀਂ ਗਾ ਜੀ ਆਪਣੇ ਬਾਜੂ ਦੇ ਵਿੱਚ। ਇਸ ਤੋਂ ਬਾਅਦ ਕੀ ਕਰਨਾ ਜੀ, ਆਪਾਂ ਘੇਰਾ ਫੋਲਡਿੰਗ ਕਰ ਦਿਆਂਗੇ ਜੀ। ਵੀਡੀਓ ਬਾਹਲੀ ਲੰਬੀ ਹੋਈ ਜਾਂਦੀ ਆ। ਘੇਰਾ ਇਸ ਤਰੀਕੇ ਨਾਲ ਜਿਹੜੇ ਨਿਸ਼ਾਨ ਲੱਗੇ ਉਹਨੂੰ ਆਪਾਂ ਫੋਲਡਿੰਗ ਕਰ ਦਿਆਂਗੇ ਇਸ ਤਰੀਕੇ ਨਾਲ ਜੀ, ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਆਪਾਂ ਘੇਰੇ ਦੀ ਨਿਸ਼ਾਨੀ ਲਾ ਕੇ ਜੀ ਤੇ ਆਪਾਂ ਚਾਕ ਫੋਲਡਿੰਗ ਕਰ ਦਾਂਗੇ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।